ਤੇ ਅੱਜ ਜੋ ਹੋਇਆ ਉਹ ਮੇਰੇ ਲਈ ਇੱਕ ਚਮਤਕਾਰ ਹੀ ਸੀਗਾ। ਅੱਜ ਦਿਨ ਪੱਚੀਵਾਂ ਹੈਗਾ ਤੇ ਆਪਾਂ ਇਸ ਫਾਰਮ ਹਾਊਸ ਤੋਂ ਨਿਕਲ ਕੇ ਮਿਲਡੂਰਾ ਗੁਰੂ ਘਰ ਹੁੰਦੇ ਹੋਏ ਟਵੈਲਵ ਅਪੋਸਟਲ ਪਹੁੰਚਾਂਗੇ। ਤੇ ਇਹ ਰਾਹ ਮੈਂ ਹਾਈਵੇ ਨਾ ਲੈਂਦਾ ਹੋਇਆ ਪਿੰਡਾਂ ਵਿੱਚੋਂ ਦੀ ਗਿਆ। ਸਭ ਤੋਂ ਪਹਿਲਾਂ ਮੈਂ ਮਿਲਡੂਰੇ ਗੁਰੂ ਘਰ ਪਹੁੰਚਿਆ ਤੇ ਵਾਹਵਾ ਸੰਗਤ ਆਈ ਹੋਈ ਸੀਗੀ। ਸ਼ਾਇਦ ਨਵਾਂ ਗੁਰੂ ਘਰ ਬਣਿਆ, ਉਹਦੀ ਅਰਦਾਸ ਹੋ ਰਹੀ ਸੀ। ਇੱਥੋਂ ਮੱਥਾ ਟੇਕ ਕੇ ਫਿਰ ਮੈਂ ਅਗਲੇ ਸਫ਼ਰ ਵੱਲ ਵਧਿਆ। ਇਹ ਪਿੰਡਾਂ ਵਾਲਾ ਰਾਹ ਬਹੁਤ ਸੋਹਣਾ ਸੀਗਾ। ਇੱਕ ਛੋਟੀ ਜਿਹੀ ਸੜਕ ਸੀਗੀ ਤੇ ਬਹੁਤ ਮੀਂਹ ਪਈ ਜਾਂਦਾ ਸੀ ਤੇ ਇਸ ਸੁੰਨਸਾਨ ਸੜਕ ਤੇ ਇਕੱਲਾ ਮੈਂ ਹੀ ਸਫ਼ਰ ਕਰੀ ਜਾਂਦਾ ਸੀਗਾ। ਤੇ ਅੱਧੀ ਕੁ ਵਾਟ ਕੱਢ ਲਈ ਸੀ ਮੈਂ। ਦੁਪਹਿਰ ਦਾ ਸਮਾਂ ਸੀਗਾ ਤੇ ਅੱਗੇ ਬੜੇ ਸੋਹਣੇ ਖੇਤ ਆਏ। ਉਹਨਾਂ ਨੂੰ ਵੇਖਣ ਲਈ ਮੈਂ ਗੱਡੀ ਸਾਈਡ ਤੇ ਲਾਈ ਤੇ ਸਾਈਡ ਤੇ ਗਾਰਾ ਸੀਗਾ, ਜਿਹਦੇ ਕਰਕੇ ਗੱਡੀ ਫਸ ਗਈ ਤੇ ਕੱਢਣ ਦੇ ਚੱਕਰ 'ਚ ਮੈਂ ਹੋਰ ਥੱਲੇ ਨੂੰ ਚਲਾ ਗਿਆ। ਥੋੜੇ ਟਾਈਮ ਬਾਅਦ ਉੱਥੋਂ ਗੱਡੀ ਆਈ, ਉਹਨੂੰ ਇੱਕ ਕੁੜੀ ਡਰਾਈਵ ਕਰ ਰਹੀ ਸੀਗੀ ਤਾਂ ਉਹਨਾਂ ਨੇ ਗੱਡੀ ਨਹੀਂ ਰੋਕੀ ਉੱਥੇ। ਤੇ ਮੈਨੂੰ ਸੀਗਾ ਅੱਜ ਕੋਈ ਵੀ ਨਹੀਂ ਆਉਣਾ ਤੇ ਮੈਨੂੰ ਇੱਥੇ ਹੀ ਟੈਂਟ ਲਾਉਣਾ ਪੈਣਾ ਹੈਗਾ। ਤੇ ਮੈਂ ਉਹਦੀਆਂ ਸਾਰੀਆਂ ਕੋਸ਼ਿਸ਼ਾਂ ਕਰ ਲਈਆਂ ਸੀਗੀਆਂ। ਤੇ ਥੋੜੇ ਟਾਈਮ ਬਾਅਦ ਇੱਕ ਉੱਥੇ ਬਾਬਾ ਆਇਆ ਟੋ ਟਰੱਕ ਲੈ ਕੇ। ਉਹਨੇ ਆਪਣੇ ਆਪ ਗੱਡੀ ਰੋਕੀ, ਅੰਦਰੋਂ ਬੈਲਟ ਕੱਢੀ ਤੇ ਮੇਰੀ ਗੱਡੀ ਨੂੰ ਟੋ ਕਰਕੇ ਇੱਕ ਮਿੰਟ ਦੇ ਵਿੱਚ ਵਿੱਚ ਬਾਹਰ ਸੜਕ ਤੇ ਖੜੀ ਕਰਤਾ। ਤੇ ਥੋੜ੍ਹੀਆਂ ਬਹੁਤ ਗੱਲਾਂ ਬਾਤਾਂ ਹੋਈਆਂ ਉਹਦੇ ਨਾਲ ਤੇ ਉਹਨੇ ਮੈਨੂੰ ਸਮਝਾਇਆ ਕਿ ਗੱਡੀ ਕੱਚੇ ਨਹੀਂ ਲਾਉਣੀ, ਇਹ ਰਾਹ ਸੇਫ ਨਹੀਂ ਹੈ। ਤੇ ਮੈਂ ਉਹ ਸਾਰਾ ਕੁਝ ਰਿਕਾਰਡ ਕੀਤਾ ਸੀਗਾ, ਪਰ ਮੇਰੇ ਕੋਲੇ ਫੁਟੇਜ ਨਹੀਂ ਹੈਗੀ। ਤੇ ਫਿਰ ਮੈਂ ਅੱਗੇ ਵਧਿਆ ਤੇ ਅੱਗੇ ਬਹੁਤ ਸੋਹਣੇ ਪਹਾੜ ਆਏ, ਜਮਾਂ ਸਵਿਟਜ਼ਰਲੈਂਡ ਵਰਗੇ। ਹਰਾ ਭਰਾ ਇਲਾਕਾ ਫੇਰ ਸ਼ੁਰੂ ਹੋ ਗਿਆ ਸੀਗਾ। ਅੱਜ ਦਾ ਦਿਨ ਬਹੁਤ ਸੋਹਣਾ ਸੀਗਾ ਮੇਰੇ ਲਈ। ਤੇ ਫਿਰ ਮੈਂ ਆਪਣੀ ਡੈਸਟੀਨੇਸ਼ਨ ਪੋਰਟ ਕੈਂਪਵੈਲ ਪਹੁੰਚਿਆ ਤੇ ਇਹ ਵੀ ਬਹੁਤ ਸੋਹਣੀ ਥਾਂ ਸੀਗੀ। ਇੱਥੋਂ ਗ੍ਰੇਟ ਓਸ਼ਨ ਰੋਡ ਸ਼ੁਰੂ ਹੁੰਦਾ ਹੈਗਾ। ਤੇ ਇੱਥੋਂ ਦੀ ਬੁਕਿੰਗ ਮੈਂ ਪਹਿਲਾਂ ਹੀ ਕਰਾਤੀ ਸੀਗੀ, ਪਰ ਮੈਨੂੰ ਚਾਬੀ ਨਹੀਂ ਮਿਲੀ। ਇਹ ਕੋਡ ਭੇਜਦੇ ਹੁੰਦੇ ਆ ਈਮੇਲ ਐਡਰੈਸ ਤੇ, ਤੇ ਈਮੇਲ ਇਹਨਾਂ ਨੇ ਮੇਰੀ ਗਲਤ ਲਿਖ ਲਈ ਸੀਗੀ ਫੋਨ ਤੇ। ਤੇ ਫਿਰ ਇੱਕ ਐਮਰਜੈਂਸੀ ਨੰਬਰ ਲਿਖਿਆ ਸੀ, ਉੱਥੇ ਫੋਨ ਕਰਕੇ ਉਹਨਾਂ ਤੋਂ ਕੋਡ ਲਿਆ ਤੇ ਅੱਜ ਦੀ ਆਪਦੀ ਕੈਂਪ ਸਾਈਟ ਸੈੱਟ ਕੀਤੀ। ਤੇ ਬਾਕੀ ਤੁਸੀਂ ਸਾਰੀ ਵੀਡੀਓ ਮੇਰੇ YouTube channel Gavy Sidhu ਤੇ ਜਾ ਕੇ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਕੱਲ੍ਹ ਨੂੰ ਮਿਲਦੇ ਹਾਂ। ਧੰਨਵਾਦ।